ਆਉਂਦੇ ਆ, ਕੋਈ ਕਿਸੇ ਤੇ ਪਾਸੇ ਤੇ, ਕੋਈ ਮਹੱਲੇ ਤੇ ਆਉਂਦੇ, ਸਾਰਾ ਇੱਥੇ ਹੀ ਲਿਆ ਕੇ ਸਿੱਟਦੇ ਆ। ਉਹਦੇ ਨਾਲ ਹੋਰ bei ਭਰ ਜਾਂਦੀ ਆ।
ਸਫਾਈ ਕਰਾਉਂਦੇ ਨਹੀਂ, ਬਰਸਾਤ ਤੋਂ ਪਹਿਲਾਂ ਸਫਾਈ ਤਾਂ ਕਰਾਉਣੀ ਚਾਹੀਦੀ ਹੈ ਜੀ। ਇਸ ਕਰਕੇ ਬਹੁਤ ਨੁਕਸਾਨ ਹੋਇਆ ਪਿਛਲੀ ਵਾਰ ਸਾਡਾ।
ਅੱਛਾ, ਅੱਗੇ ਵੀ ਜਗ੍ਹਾ ਬੜੀ ਕੰਜਸਟਡ ਹੋ ਜਾਂਦੀ, ਛੋਟੀ ਹੋ ਜਾਂਦੀ, ਉੱਥੇ ਪਾਣੀ ਦੀ ਨਿਕਾਸੀ ਦਾ ਬਹੁਤ ਸਲੋ ਪ੍ਰੋਸੈਸ ਆ, ਉਹਦੇ ਕਰਕੇ ਵੀ ਪਾਣੀ ਫਿਰ ਜਦੋਂ ਪਿੱਛੋਂ ਤੇਜ਼ੀ ਨਾਲ ਆਉਂਦਾ ਤਾਂ ਇੱਧਰ ਤੁਹਾਡੇ ਘਰਾਂ ਨੂੰ ਚਲੇ ਜਾਂਦਾ।
ਹਾਂਜੀ, ਘਰ ਵੱਲ ਨੂੰ ਚੱਲ ਜਾਂਦਾ।
ਜੀ ਬਹੁਤ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਜੀ ਇੰਨਾ ਕੁ ਵਿੱਚੋਂ bei ਦੇ ਉਹ ਕੱਢਿਆ ਸਾਨੂੰ ਪਾਣੀ ਦੇ ਵਿੱਚੋਂ, ਆਹੋ ਬੋਟ ਲਿਆ ਕੇ, ਬਹੁਤ ਇੰਨੀ ਕੁ ਮਿਹਰਬਾਨੀ ਆ ਤੁਹਾਡੀ। ਵੀਡੀਓ ਬਣਾਉਣ ਆ ਜਾਂਦੇ ਮੈਂ kalra mohalla ਡੁੱਬ ਗਿਆ, ਵੀਡੀਓ ਬਣਾ ਬਣਾ ਕੇ ਲਿਜਾਂਦੇ ਆ।
ਪਹਿਲਾਂ ਨਹੀਂ ਆਉਂਦੇ।
ਪਹਿਲਾਂ ਨਹੀਂ ਆਂਦੇ ਨਾ, ਬਾਅਦ 'ਚ ਪੁੱਛਣਾ ਕਿਸੇ ਨੇ ਵੀ ਤੁਹਾਡੇ ਕੋਲ ਕੁਝ ਖਾਣੇ ਨੂੰ
ਅੱਛਾ, ਫੋਨ ਤੇ ਵੀ ਕਹਿੰਦੇ ਉਹਨੇ ਡੁੱਬ ਗਏ ਕਿ ਨਹੀਂ ਡੁੱਬ ਗਏ ਤਾਂ ਅਸੀਂ ਆਈਏ,
ਹਾਂਜੀ, ਇਦਾਂ ਵੀ ਕਹਿੰਦੇ ਆ। ਹਾਂਜੀ, ਮੈਂ ਵੀਡੀਓ ਬਣਾ ਬਣਾ ਕੇ ਲਿਜਾਂਦੇ ਆ ਫਿਰ ਖੜ ਖੜ ਕੇ। ਹਾਂਜੀ,
ਇਦਾਂ ਨਹੀਂ ਹੈਲਪ ਨਹੀਂ, ਵੀਡੀਓ ਬਣਾ ਬਣਾ ਕੇ ਲਿਜਾਂਦੇ ਆ।
ਉਹ ਤਾਂ ਮਜ਼ਾਕ ਉਡਾਉਣ ਆਉਂਦੇ ਆ। ਨਹੀਂ ਕੋਈ ਵੀ ਫੇਰ ਕਰਦਾ ਹੈਗਾ।
ਹਾਂਜੀ, ਮਜ਼ਾਕ ਉਡਾਉਣ।
ਜੀ। ਕਿ ਆਪਣੇ ਹੱਕ ਹੀ ਲੈਣੇ ਆ, ਹੋਰ ਕਾਹਦੀ ਹੈ ਮੰਗ ਦੋਸਤੋ। ਆ ਹਕੀਕਤ ਨਜ਼ਰ ਆ ਰਹੀ ਹੈ ਕਿ ਲੋਕ ਕਿੰਨੇ ਨੇ ਤੰਗ ਦੋਸਤੋ। ਪ੍ਰਸ਼ਾਸਨ ਦੀ ਨਲਾਇਕੀ ਅਤੇ ਲਾਪਰਵਾਹੀ ਕਰਕੇ ਮੁੱਢਲੀਆਂ ਸਹੂਲਤਾਂ ਪ੍ਰਾਪਤ ਕਰਨ ਲਈ ਇਹਨਾਂ ਲੋਕਾਂ ਦੀ ਲੱਗੀ ਹੋਈ ਹੈ ਜੰਗ ਦੋਸਤੋ, ਇਹਨਾਂ ਲੋਕਾਂ ਦੀ ਲੱਗੀ ਹੋਈ ਹੈ ਜੰਗ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਕਲਰਾ ਮਹੱਲੇ ਵਿਖੇ ਮੌਜੂਦ ਹਾਂ ਔਰ ਇਹ ਪਹਿਲੀ ਵਾਰ ਨਹੀਂ ਕਿ ਇੱਥੇ ਅਸੀਂ ਪਹੁੰਚੇ ਹਾਂ। ਹਾਲਾਂਕਿ ਲੀਡਰ ਇੱਥੇ ਆ ਕੇ ਮੁੜ ਜਾਂਦੇ ਨੇ ਮੂੰਹ ਸੁੱਚੇ, ਗਲੀਆਂ ਨੀਵੀਆਂ ਦਾਅਵੇ ਉੱਚੇ। ਕਹਿਣ ਨੂੰ ਸ਼ਹਿਰ ਹੈ ਪਰ ਚਾਰੇ ਪਾਸੇ ਅਸੀਂ ਜਦੋਂ ਨਜ਼ਰ ਘੁਮਾ ਲਈਦੀ, ਜਦੋਂ ਘੁੰਮ ਜਾਂਦੇ ਹਾਂ, ਲੋਕਾਂ ਨੂੰ ਮਿਲਦੇ ਹਾਂ ਤਾਂ ਨਰਕ ਹੀ ਨਰਕ ਨਜ਼ਰ ਆਉਂਦਾ। ਇਹਨਾਂ ਦੀ ਗੱਲ ਕਰੀਏ, ਇਹ ਬੀਬੀਆਂ ਇੱਥੇ ਕੋਈ ਸਿਆਸਤ ਕਰਨ ਨਹੀਂ ਆਈਆਂ ਜਾਂ ਕੋਈ ਵਿਵਾਦ ਖੜਾ ਕਰਨ ਨਹੀਂ ਆਈਆਂ, ਸਿਰਫ ਮੁੱਢਲੀ ਸਹੂਲਤ ਚਾਹੀਦੀ ਹੈ, ਉਹਦੇ ਕਰਕੇ ਇੱਥੇ ਆਇਆ। ਤੁਸੀਂ ਆ bei ਦੇਖ ਲਓ, ਇਹਦੇ ਅੰਦਰ ਬੂਟੀ ਦੇਖ ਲਓ ਕਿੰਨੀ ਹੈ। ਔਰ ਸਵਾਲ ਇਹੀ ਹੈ ਕਿ 23 'ਚ ਜਦੋਂ ਹੜ੍ਹ ਆਏ ਸਭ ਤੋਂ ਵੱਧ ਨੁਕਸਾਨ ਇਹਨਾਂ ਲੋਕਾਂ ਦਾ ਹੋਇਆ। ਆਓ ਵੀਰ ਨਾਲ ਮੇਰੀ ਗੱਲ ਚੱਲਦੀ ਸੀ, ਕਹਿੰਦੇ ਕਿ ਉਦੋਂ ਨਵੀਂ ਫਰਿੱਜ ਲਈ ਸੀ, ਮਸਾਂ ਮਸਾਂ ਬਚਾਈ, ਬੈੱਡ ਬਣਾਇਆ ਸੀ, ਬੈੱਡ ਤੱਕ ਸਾਰਾ ਹੀ ਖਿੱਲਰ ਗਿਆ। ਇਹਨਾਂ ਦਾ ਫਿਰ ਤੋਂ ਨੁਕਸਾਨ ਨਾ ਹੋਵੇ। ਔਰ ਪ੍ਰਸ਼ਾਸਨ ਦਾ ਵੈਸੇ ਵੀ ਫਰਜ਼ ਬਣਦਾ ਕਿ ਤੁਸੀਂ ਤਨਖਾਹਾਂ ਲੈਂਦੇ ਹੋ, ਤੁਸੀਂ ਲੋਕਾਂ ਦੇ ਸੇਵਕ ਹੋ, ਤੁਸੀਂ ਪਬਲਿਕ ਸਰਵੈਂਟ ਹੋ, ਤੇ ਆਹ ਪਬਲਿਕ ਦੀ ਕਿਹੜੀ ਸਰਵਿਸ ਹੋ ਰਹੀ ਹੈ, ਪਬਲਿਕ ਦੀ ਕਿਹੜੀ ਹੈਲਪ ਹੋ ਰਹੀ ਹੈ? ਤਾਂ ਇੱਥੇ ਤਾਂ ਰੈਗੂਲਰ ਸਫਾਈ ਹੋਣੀ ਚਾਹੀਦੀ ਹੈ, ਪਰ ਹੁਣ ਹੁਸ਼ਿਆਰਪੁਰ ਦੇਖ ਲਓ ਕਿਸ ਤਰੀਕੇ ਹਾਲਾਤ ਬਣ ਗਏ। ਜੇ ਕਿਤੇ ਇੱਧਰ ਪਾਣੀ ਆ ਗਿਆ, ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਹੋਣੀ, ਮੋਹਰੇ ਜਾ ਕੇ ਜਿਹੜੀ ਜਗ੍ਹਾ ਹੈ ਉਹ ਛੋਟੀ ਹੋ ਜਾਂਦੀ ਹੈ, ਉਹ ਵੀ ਵਿਵਾਦ ਚੱਲ ਰਿਹਾ। ਜੇ ਇਹਨਾਂ ਦੀ ਸੁਣਵਾਈ ਨਹੀਂ ਹੋਊਗੀ, ਜਦ ਪਾਣੀ ਇਹਨਾਂ ਦੇ ਘਰ ਤੇ ਆਊਗਾ, ਫਿਰ ਤੁਸੀਂ ਲੋਕਾਂ ਨੇ ਭੱਜਣਾ, ਫਿਰ ਕਹਿਣਾ ਕਿ ਇਹਨਾਂ ਦੀਆਂ ਗਲਤੀਆਂ। ਹੁਣ ਇਹ ਤਾਂ ਸਮਾਂ ਰਹਿੰਦੇ ਹੀ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ, ਔਰ ਬੇਨਤੀਆਂ ਪਹਿਲਾਂ ਬੜੀ ਵਾਰ ਕਰ ਲਈਆਂ, ਹੱਥ ਜੋੜ ਲਏ, ਲੇਕਿਨ ਸੁਣਵਾਈ ਨਹੀਂ ਹੋਈ ਤਾਂ ਮਜਬੂਰੀ 'ਚ ਇਹਨਾਂ ਨੇ ਸਾਨੂੰ ਬੁਲਾਇਆ। ਹੁਣ ਇਹਨਾਂ ਤੋਂ ਪੂਰੀ ਜਾਣਕਾਰੀ, ਮਾਤਾ ਜੀ ਤੁਸੀਂ ਆਓ, ਤੁਸੀਂ ਬੋਲ ਲੈਂਦੇ ਹਮੇਸ਼ਾ, ਕਿਉਂਕਿ ਮੈਂ ਪਹਿਲੀ ਵਾਰ ਨਹੀਂ ਆਇਆ, ਪਹਿਲੀ ਵਾਰ ਤਾਂ ਮੈਂ ਆਇਆ ਨਹੀਂ, ਮੈਨੂੰ ਪਤਾ ਤੁਸੀਂ ਗੱਲ ਕਰ ਲੈਂਦੇ। ਆ ਜਾਓ।
ਅੱਛਾ, ਅੱਕ ਕੇ, ਥੱਕ ਕੇ, ਪੱਕ ਕੇ ਫਿਰ ਖੜੇ ਆ।
ਹਾਂਜੀ, ਫੇਰ ਖੜੇ ਹਾਂ ਜੀ।
ਆਪਣੀ ਮੁਸੀਬਤ ਦੱਸੋ ਜੀ।
ਹਾਂਜੀ, ਸਾਡੇ bei ਦਾ ਹੱਲ ਕਰੋ ਬਾਜ।
ਜੀ
ਅਸੀਂ ਇੱਥੇ ਕਮੇਟੀ ਘਰ ਵੀ ਜਾ ਕੇ ਆਏ ਆ।
ਜੀ। ਇੰਨੀਆਂ ਸਾਰੀਆਂ ਜਾਣੀਆਂ ਜਾ ਕੇ ਆਏ?
ਕਮੇਟੀ ਘਰ ਵੀ ਨੀ ਸਾਡੀ। ਹਾਂਜੀ, ਸਾਰੀਆਂ ਜਣੀਆਂ ਜਾ ਕੇ ਆਈਆਂ। ਉਹ ਆਏ, ਮੌਕਾ ਦੇਖ ਕੇ ਚਲ ਗਏ, ਮੁੜ ਕੇ ਕਿਸੇ ਨੇ ਨੀ ਸਾਡੀ ਬਾਤ ਪੁੱਛੀ ਹੈ ਕਿ ਹੁਣ ਕੱਲ ਨੂੰ ਪਾਣੀ ਆ ਜਾਵੇ ਸਾਡੇ, ਫੇਰ ਉਹ ਜੋ ਕੂੜਾ ਕੱਟਰ ਸਾਡੇ ਘਰਾਂ 'ਚ ਹੀ ਵੜਨਾ।
ਜੀ, ਹੁਸ਼ਿਆਰਪੁਰ ਹਾਲਾਤ ਕਿਹੋ ਜਿਹੇ ਬਣ ਗਏ, ਸਾਰਿਆਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ ਹੀ ਆ। ਇੱਦੇ ਸਾਡੇ
ਪਿਛਲੇ ਤੋਂ ਪਿਛਲੇ ਸਾਲ ਵੀ ਹੜ੍ਹ ਆਇਆ, ਕਿਸੇ ਨੇ ਆ ਕੇ ਸਾਡੀ ਸਾਰ ਨਹੀਂ ਲਈ ਹੈਗੀ।
ਨੁਕਸਾਨ ਜਿਹੜਾ ਹੁੰਦਾ, ਉਹਦੀ ਭਰਪਾਈ ਤਾਂ ਕੋਈ ਵੀ ਨਹੀਂ ਕਰਦਾ।
ਨੁਕਸਾਨ ਹੋਇਆ, ਕਿਸੇ ਨੇ ਨਹੀਂ ਦਿੱਤਾ। ਲਿਖ ਕੇ ਲੈ ਜਾਂਦੇ ਸੀਗੇ, ਪਟਵਾਰੀ ਆਉਂਦੇ ਸੀਗੇ, ਕੋਈ ਹੋਰ ਅਫਸਰ ਆਉਂਦੇ ਸੀਗੇ, ਲਿਖ ਕੇ ਲੈ ਜਾਂਦੇ ਸੀਗੇ, ਕੋਈ ਸੁਣਵਾਈ ਨਹੀਂ ਕਰਦਾ ਹੈਗਾ ਸਾਡਾ ਨੁਕਸਾਨ।
ਲਿਖਦੇ ਤਾਂ ਜਿੱਦਾਂ ਆਪਣੇ ਘਰੋਂ ਪੈਸੇ ਪਾ ਕੇ ਪੂਰੇ ਕਰ ਦੇਣਾ ਹੁੰਦਾ।
ਹਾਂਜੀ ਹਾਂਜੀ, ਆਪਣੇ ਘਰੋਂ ਇਹ ਨਹੀਂ ਪਤਾ ਵੀ ਸਾਨੂੰ ਮਿਲੇ ਆ ਕਿ ਨਹੀਂ ਮਿਲੇ, ਸਾਡੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ। ਹਾਂਜੀ,
ਅੱਛਾ, ਪਿਛਲੀ ਵਾਰ ਦੱਸੋ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤਾਂ ਲੋਕਾਂ ਦਾ ਬਹੁਤ ਹੋਇਆ। ਕਿਸੇ ਨੇ ਫਰਿੱਜ ਲਈ ਸੀਗੀ, ਕੱਪੜਾ ਲੀੜਾ ਵੀ ਸਭ ਖਰਾਬ ਹੋ ਗਿਆ, ਦਾਣੇ ਸਭ ਖਰਾਬ ਹੋ ਗਏ, ਕੋਈ ਢੋਲਾਂ 'ਚ ਵੀ, ਢੋਲਾਂ 'ਚ ਹੀ ਉਬਲ ਗਏ ਦਾਣੇ।
ਕੱਪੜੇ ਲੀੜੇ।
ਪੇਟੀਆਂ ਇੱਥੇ ਆ ਕੇ ਅੱਗ ਲਾਇਆ ਸਾਰੇ ਕੁਛ ਦੁਆ ਸੀ ਜਿੰਨੀਆਂ ਵੀ ਰਜਾਈਆਂ ਵੀ ਸਭ ਕੁਛ।
ਜੋ ਰਜਾਈਆਂ ਸੀਗੀਆਂ, ਬਿਸਤਰੇ, ਕਿਸੇ ਨੇ ਵਿਆਹ ਲਈ ਆਪਣੀ ਕੁੜੀ ਲਈ ਬਣਾਇਆ ਸੀਗਾ ਸਮਾਨ, ਉਹ ਵੀ ਸਾਰਾ ਬਰਬਾਦ ਹੋ ਗਿਆ। ਕਿਸੇ ਨੇ ਆ ਕੇ ਪੁੱਛਿਆ ਨਹੀਂ ਹੈਗਾ।
ਅੱਛਾ, ਮਾਤਾ ਨੇ ਜਦ ਵਿਆਹ ਵਾਲੀ ਗੱਲ ਕੀਤੀ, ਵਿੱਚ ਇੱਕ ਹੌਂਕਾ ਜਿਹਾ ਵੀ ਆਇਆ, ਤਾਂ ਆਪਾਂ ਤਕਲੀਫ ਸਮਝੀਏ। ਬੜੀ ਰੀਝਾਂ ਨਾਲ ਸਮਾਨ ਤਿਆਰ ਕੀਤਾ ਜਾਂਦਾ ਹੈ ਔਰ ਜਦੋਂ ਇਸ ਤਰੀਕੇ ਬਰਬਾਦ ਹੋਵੇ, ਇਹਦੀ ਪ੍ਰਸ਼ਾਸਨ ਦੀ, ਸਰਕਾਰਾਂ ਦੀ ਨਲਾਇਕੀ ਨਾਲ ਹੋਵੇ, ਦੁੱਖ ਤਾਂ ਲੱਗਦਾ, ਤਕਲੀਫ ਤਾਂ ਹੁੰਦੀ ਜੀ।
ਦੁੱਖ ਤਾਂ ਲੱਗਦਾ ਆ, ਹਾਂਜੀ, ਦੁੱਖ ਤਾਂ ਲੱਗਦਾ ਹੀ ਆ ਜਦ ਨੁਕਸਾਨ ਹੁੰਦਾ ਨਾ। ਮਸੀ ਮਸੀ ਤਾਂ ਦਿਹਾੜੀਦਾਰ ਦਿਹਾੜੀ ਕਰ ਕਰਕੇ ਤਾਂ ਬਣਾਉਂਦੇ ਆ।
ਬਣਾਨੇ ਆ ਆਪਾਂ, ਬਹੁਤ ਮੁਸ਼ਕਲ ਨਾਲ ਬਣਾਨੇ ਘਰ ਦੀ ਚੀਜ਼।
ਤੁਹਾਨੂੰ ਪਤਾ ਹੀ ਆ ਵੀ ਇੱਦਾਂ ਦੇ ਵਿੱਚ ਦਿਹਾੜੀ ਵੀ ਕਿੱਦਾਂ ਔਖੀ ਹੁੰਦੀ ਆ ਗਰਮੀ ਦੇ ਵਿੱਚ।
ਅੱਛਾ ਮਾਤਾ ਜੀ, ਹੁਣ ਚਿੰਤਾ ਕੀ ਹੈ? ਚਿੰਤਾ ਜਿਹੜੇ ਮਨ ਨੂੰ ਡਰ ਕੀ ਸਤਾ ਰਿਹਾ?
ਸਾਨੂੰ ਤਾਂ ਇਹੀ ਡਰ ਵਾ ਵੀ ਅੱਗੇ ਵਾਂਗੂ ਸਾਡੇ ਨਾਲ ਫੇਰ ਨਾ ਹੋਵੇ, ਬਸ ਸਾਡੀ ਸੁਣਵਾਈ।
ਪਾਣੀ ਫੇਰ ਆ ਜਾਣਾ।
ਹਾਂਜੀ, ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਆ, ਸਫਾਈ ਹੋਵੇ bei ਦੀ ਵੀ।
ਸਫਾਈ ਹੋ ਜਵੇ।
ਅੱਛਾ, ਹਾਲੇ ਤਾਂ ਪਹਿਲੇ ਹੀ ਪੈਰਾਂ ਤੇ ਨਹੀਂ ਆਏ, ਹੁਣ ਜਿਹੜਾ ਉਹ ਨੁਕਸਾਨ ਹੈ।
ਹਾਂਜੀ ਹਾਂਜੀ, ਪਹਿਲੇ ਨਹੀਂ ਪੈਰਾਂ ਤੇ ਆਏ ਅਸੀਂ।
ਸਾਨੂੰ ਉਦਣ ਆ ਕੇ ਗਏ ਕਮੇਟੀ ਵਾਲੇ, ਦੇਖ ਕੇ ਗਏ, ਕਹਿੰਦੇ ਆ ਕਿ bei ਸਾਫ਼ ਕਰਾ ਦੇਵਾਂਗੇ ਅਸੀਂ ਕੱਲ ਨੂੰ। ਉਹ ਅੱਜ ਆਉਂਦੇ ਆ ਮੁੜ ਕੇ, ਕੋਈ ਨਹੀਂ ਆ ਕੇ ਠਹਿਕਿਆ, ਕੋਈ ਨਹੀਂ ਬਾਤ ਪੁੱਛਦਾ ਹੈਗਾ ਕਿਸੇ ਦੀ ਵੀ।
ਕੋਈ ਨਹੀਂ ਆਉਂਦਾ, ਕੋਈ ਬਾਤ ਨਹੀਂ ਪੁੱਛਦਾ, ਲਾਰੇ ਲਾਉਂਦੇ ਆ ਜੀ।
ਹਾਂਜੀ, ਲਾਰੇ ਲਾਉਂਦੇ ਆ।
ਸ਼ਹਿਰ ਦੇ ਪਿੰਡਾਂ ਦੇ ਕੂੜੇ ਆਹ ਸਿੱਟਦੇ ਆ ਪਏ, ਗੱਡੀਆਂ ਭਰ ਭਰ ਕੇ ਲਿਆਂਦੇ, ਇਹਨਾਂ ਨੂੰ ਬਿਠਾਉਣਾ ਚਾਹੀਦਾ ਸੀ।
ਅੱਛਾ, ਇੱਥੇ ਕੂੜਾ ਵੀ ਸਿੱਟਦੇ ਆ?
ਬਹੁਤ ਪੰਡਾਂ ਬੰਨ ਬੰਨ ਕੇ ਲਿਆਂਦੇ ਆ।
ਭਾਜੀ ਕਈ ਸਾਰੇ ਥੈਲਿਆਂ ਦੇ ਥੈਲੇ।
ਥੈਲੇ ਭਰ ਕੇ ਕੋਈ ਸ਼ਹਿਰੋਂ ਆਉਂਦੇ ਆ, ਕੋਈ ਕਿਸੇ ਤੇ ਪਾਸੇ ਤੇ, ਕੋਈ ਮਹੱਲੇ ਤੇ ਆਉਂਦੇ, ਸਾਰਾ ਇੱਥੇ ਹੀ ਲਿਆ ਕੇ ਸਿੱਟਦੇ ਆ। ਉਹਦੇ ਨਾਲ ਹੋਰ bei ਭਰ ਜਾਂਦੀ ਆ।
ਗਲਤ ਗੱਲ।
ਸਫਾਈ ਕਰਾਉਂਦੇ ਨਹੀਂ, ਬਰਸਾਤ ਤੋਂ ਪਹਿਲਾਂ ਸਫਾਈ ਤਾਂ ਕਰਾਉਣੀ ਚਾਹੀਦੀ ਹੈ ਜੀ। ਇਸ ਕਰਕੇ ਬਹੁਤ ਨੁਕਸਾਨ ਹੋਇਆ ਪਿਛਲੀ ਵਾਰ ਸਾਡਾ।
ਅੱਛਾ, ਅੱਗੇ ਵੀ ਜਗ੍ਹਾ ਬੜੀ ਕੰਜਸਟਡ ਹੋ ਜਾਂਦੀ, ਛੋਟੀ ਹੋ ਜਾਂਦੀ, ਉੱਥੇ ਪਾਣੀ ਦੀ ਨਿਕਾਸੀ ਦਾ ਬਹੁਤ ਸਲੋ ਪ੍ਰੋਸੈਸ ਆ, ਉਹਦੇ ਕਰਕੇ ਵੀ ਪਾਣੀ ਫਿਰ ਜਦੋਂ ਪਿੱਛੋਂ ਤੇਜ਼ੀ ਨਾਲ ਆਉਂਦਾ ਤਾਂ ਇੱਧਰ ਤੁਹਾਡੇ ਘਰਾਂ ਨੂੰ ਚਲੇ ਜਾਂਦਾ।
ਹਾਂਜੀ, ਘਰ ਵੱਲ ਨੂੰ ਚੱਲ ਜਾਂਦਾ ਸੀ, ਸਾਡੇ ਘਰ ਨੂੰ ਚੱਲ ਜਾਂਦਾ, ਭਰ ਜਾਂਦੇ ਅੰਦਰ ਸਾਰੇ।
ਜੀ ਜੀ ਜੀ।
ਹਾਂਜੀ, ਠੀਕ।
ਮਾਤਾ ਜੀ, ਮੈਂ ਕਿਹਾ ਹੁਣ ਟੈਨਸ਼ਨ ਕੀ ਹੈ, ਸਟ੍ਰੈਸ ਕੀ ਹੈ, ਡਰ ਕੀ ਹੈ?
ਹਾਂਜੀ। ਹੁਣ ਇਹੀ ਡਰ ਹੈ ਵੀ ਸਾਨੂੰ bei ਜਦ ਭਰ ਜਾਂਦੀ, ਫਿਰ ਘਰਾਂ ਨੂੰ ਪਾਣੀ ਜਾਂਦਾ ਸਾਡੇ।
ਜੀ।
ਹਾਂਜੀ।
ਸਫਾਈ ਹੋ ਜਾਵੇ ਬਹੁਤ ਵਧੀਆ ਆ, ਪਾਣੀ ਚੱਲਦਾ ਹੋ ਜਾਊਗਾ, ਚੱਲ ਥੋੜਾ ਬਹੁਤ ਸਾਡਾ ਵੀ ਫਿਕਰ ਘਟ ਜਾਊਗਾ।
ਬਈ ਇੱਥੇ ਲਿਖ ਕੇ ਲਾ ਕੇ ਲੈ ਕੇ ਜਾਵੋ ਤਾਂ ਵੀ ਕੋਈ ਵੀ ਇੱਥੇ ਕੂੜਾ ਨਾ ਸਿੱਟੇ, ਬਈ ਜਿਹੜਾ ਸਿੱਟੇ ਉਹਨੂੰ ਜੁਰਮਾਨਾ ਚਾਹੀਦਾ ਆ। ਹਾਂਜੀ, ਹੁਣ ਮਹਿੰਦੀ ਪਰ ਪਾਣੀ ਉਦਣ ਜਦ ਵੜਿਆ ਪਿਛਲੇ ਤੋਂ ਪਿਛਲੇ ਸਾਲ ਸੜਕ ਵੱਢ ਦਿੱਤੀ, ਕੋਈ ਕਲਰਾ ਮਹੱਲੇ ਨਹੀਂ ਵੜਿਆ ਕੋਈ।
6 ਮਹੀਨੇ ਤਾਂ ਸਾਫ਼ ਕਰਨੀ ਚਾਹੀਦੀ ਆ।
ਇੱਕ ਸਿਰਫ ਪਰਮ ਆਇਆ, ਉਹਨ ਮਾੜੀ ਮੋਟੀ ਸਾਡੀ ਸਹਾਇਤਾ ਕੀਤੀ ਆ, ਰੋਟੀ ਦੇ ਕੇ ਜਾਂਦਾ ਰਿਹਾ, ਬਸ ਉਹਨੇ ਸਾਡੀ ਸਹਾਇਤਾ ਕੀਤੀ ਆ।
ਉਹਦੇ ਵਿੱਚ ਅਸੀਂ ਵੀ ਸੀਗੇ।
ਹਾਂਜੀ, ਤੁਸੀਂ ਵੀ ਸੀਗੇ। ਹਾਂਜੀ, ਤੁਸੀਂ, ਹਾਂਜੀ, ਇੰਨਾ ਹੀ ਬਹੁਤ ਆ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਜੀ ਇੰਨਾ ਕੁ ਵਿੱਚੋਂ bei ਦੇ ਕੱਢਿਆ ਸਾਨੂੰ ਪਾਣੀ ਦੇ ਵਿੱਚੋਂ, ਆਹੋ ਬੋਟ ਲਿਆ ਕੇ, ਬਹੁਤ ਇੰਨੀ ਕੁ ਮਿਹਰਬਾਨੀ ਆ ਤੁਹਾਡੀ।
ਜੀ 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 ਜੀ।
ਬਸ ਇੰਨੀ ਕੁ ਸਾਡੀ ਹੈਲਪ ਕਰ ਦਵੋ, ਬਸ ਬਈ ਸਾਫ਼ ਕਰਾ ਦਿਓ।
ਆ ਬੂਟੇ ਦੇ ਮੈਂ ਕਹਿੰਦਾ ਕਿ ਅਸੀਂ ਆਪ ਹੀ ਸਾਰੇ ਜਣੇ ਰਲ ਕੇ ਪੈਸੇ ਪਾ ਲੈਣੇ, ਨਾਲੇ ਪ੍ਰਸ਼ਾਸਨ ਨੂੰ ਦੱਸਦੇ ਵੀ ਆ।
ਹਾਂਜੀ,
ਸ਼ੁਰੂ ਕਰੋ ਜੀ ਸਭ।
ਇਹ ਤਾਂ ਸਭ ਤੋਂ ਵਧੀਆ, ਇਹ ਤਾਂ ਸਭ ਤੋਂ ਵਧੀਆ ਜੇ ਆਪੇ ਕਰ
ਇੱਧਰ ਜ਼ਿਆਦਾ
ਦੇਖੋ ਪਤਾ ਗੱਲ
ਲਈਏ।
ਵਿਚਾਰਾ ਮਹੱਲਾ ਤਾਂ ਗਰੀਬ ਆ, ਇੱਕ ਦੋ ਜਣੇ ਪਾ ਦੋਗੇ ਪੈਸੇ, ਸਾਰਿਆਂ ਚ ਪ੍ਰਥਾ ਨਹੀਂ ਹੈਗੀ ਪਾਣ ਦੀ ਹੈਗੀ।
ਹਾਂਜੀ, ਹਾਂ, ਇੰਨੀ ਹਿੰਮਤ ਨਹੀਂ ਹੈਗੀ, ਦਿਹਾੜੀਦਾਰ ਹੈਗੇ ਸਾਰੇ।
ਜੇ ਸਾਰੇ ਆ ਕੋਈ ਵੀ ਆ, ਕੋਈ ਸਾਡੇ ਵਰਗਾ ਕੋਈ 1000 ਪਾ ਦਊ, ਜੇ ਅਸੀਂ ਸਾਰਿਆਂ ਤੋਂ ਕਵਾਂਗੇ ਕੋਈ ਪੈਸਾ ਨਹੀਂ ਦਊਗਾ।
ਹਾਂਜੀ, ਕੋਈ ਨਹੀਂ ਪਾ ਸਕਦਾ ਇੰਨੇ ਪੈਸੇ।
ਇੱਧਰ ਕਿਹੜਾ ਵਿਚਾਰੇ ਇੰਨੇ ਕੋਈ ਤਕੜੇ ਆ ਜਿਹੜੇ ਇੱਧਰ, ਤਾਂ ਹੀ ਤਾਂ ਸੁਣਦੇ ਨਹੀਂ ਹੈਗੇ ਕਿਸੇ ਦੀ ਗੱਲ।
ਹਾਂ,
ਵੋਟਾਂ ਵੇਲੇ ਤਾਂ ਫਿਰ ਆਉਣਾ ਸਾਰਿਆਂ ਨੇ, ਫਿਰ ਚਾਚੀ ਤਾਈ ਮਾਸੀ,
ਵੋਟਾਂ ਵੇਲੇ ਜ਼ਿਆਦਾ ਆਉਂਗੇ ਤਾਂ ਫਿਰ ਦੱਸਾਂਗੇ, ਫਿਰ ਕੋਈ ਗੱਲ ਨਹੀਂ।
ਵੋਟਾਂ ਵੇਲੇ ਤਾਂ ਫੇਰ ਸਾਰੇ ਆਉਂਦੇ ਹੀ ਆ,
ਫਿਰ ਸਾਰੇ ਰਿਸ਼ਤੇ ਯਾਦ ਆ ਜਾਣੇ।
ਸਾਰੇ ਰਿਸ਼ਤੇ ਦਾ ਵੋਟਾਂ ਲੈ ਜਾਂਦੇ, ਮਗਰੋਂ ਪੁੱਛਦੇ ਨਹੀਂ ਕਲਰਾ ਮਹੱਲੇ ਨੂੰ ਬੇ kalra mohalla ਹੈਗਾ ਕਿ ਨਹੀਂ। ਇਹ ਕਿਸੇ ਗਿਣਤੀ ਵਿੱਚ ਨਹੀਂ ਆਉਂਦਾ ਹੈਗਾ kalra mohalla.
ਉਹ ਫਿਰ ਕਹਿੰਦੇ ਨਾ ਪਿੰਡ 'ਚ ਨਾ ਸ਼ਹਿਰ 'ਚ ਆ।
ਅੱਛਾ ਮਾਤਾ, ਜਿਹਦਾ ਛੋਟੇ ਛੋਟੇ ਬੱਚੇ ਆ, ਜਦੋਂ 4-4 ਫੁੱਟ ਪਾਣੀ ਆ ਜਾਂਦਾ, ਕਿੰਨਾ ਇਹਨਾਂ ਸਕੂਲ ਵੀ ਨਹੀਂ ਜਾ ਹੁੰਦਾ, ਉਹ ਕਿਤਾਬਾਂ ਦਾ ਨੁਕਸਾਨ।
ਹਾਂਜੀ, ਜਾਏ ਨਹੀਂ ਹੁੰਦਾ ਜੀ, ਨੁਕਸਾਨ ਬਹੁਤ ਹੋਇਆ।
ਇੱਕ ਹੋਰ ਗੱਲ ਹੈ ਕਿ ਬਿਮਾਰੀ ਨੂੰ ਵੀ ਬਹੁਤ ਖਤਰਾ ਹੈ, ਤੁਹਾਨੂੰ ਸਭ ਤੋਂ ਨੇੜੇ ਹੋ ਜਾਂਦੇ ਆ।
ਹਾਂਜੀ, ਬਿਮਾਰੀ ਨੂੰ ਤਾਂ ਹੈਗਾ ਹੀ ਆ ਜ਼ਿਆਦਾ ਖਤਰਾ, ਕਿਸੇ ਨੂੰ ਉਲਟੀਆਂ ਲੱਗ ਗਈਆਂ, ਕਿਸੇ ਨੂੰ ਟੱਟੀਆਂ ਲੱਗ ਗਈਆਂ।
ਹਾਂ
ਇਹ ਤਾਂ ਹਾਂਜੀ ਬਿਮਾਰ ਤਾਂ ਨਿਆਣੇ ਪਹਿਲਾਂ ਹੋ ਜਾਂਦੇ ਬਿਮਾਰ, ਸਿਆਣੇ ਤਾਂ ਹੋਣਾ ਹੀ ਹੋਣਾ ਆ।
ਜੀ ਜੀ ਜੀ
ਹਾਂਜੀ, ਜਦ ਇੰਨਾ ਗੰਦ ਜਾ ਕੇ ਘਰਾਂ 'ਚ ਵੜਨਾ ਆ, ਸਾਰਾ ਜਿਹੜਾ ਕੂੜਾ ਸਿੱਟਿਆ ਇਹ ਘਰਾਂ 'ਚ ਹੀ ਜਾ ਕੇ ਵੜਨਾ ਆ। ਹਾਂਜੀ।
ਜੀ ਜੀ। ਮਾਤਾ ਜੀ, ਤੁਸੀਂ ਗੱਲ ਕਰਦੇ ਢੋਲ ਜਿਹੜੇ ਆ ਉਹ ਸਾਰੇ ਗਿੱਲੇ ਹੋ ਗਏ ਪਿਛਲੀ ਵਾਰ ਜਦੋਂ ਪਾਣੀ ਆਇਆ।
ਹਾਂਜੀ, ਦਾਣੇ ਰਹੇ ਨਹੀਂ, ਦਾਣੇ ਸਭ ਫੁੱਲ ਗਏ, ਕੱਪੜੇ ਗਲ ਗਏ, ਕੋਈ ਕੱਪੜਾ ਉੱਪਰ ਲੈਣੇ ਵਾਲਾ ਨਹੀਂ ਰਿਹਾ।
ਸਰਦੀਆਂ ਦੇ ਕੱਪੜੇ ਜਿਹੜੇ ਜੋੜੇ ਹੁੰਦੇ ਉਹ ਵੀ ਸਾਰੇ ਨੁਕਸਾਨੇ ਗਏ।
ਸਭ ਸਭ ਗਏ, ਸਭ ਗਏ, ਕੋਈ ਚੀਜ਼ ਰਹੀ ਨਹੀਂ। ਰੋਟੀ ਨੂੰ ਵੀ ਤਰਸਦੇ ਸੀ।
ਹੁਣ ਲੱਗਦਾ ਕੋਈ ਹੱਲ ਕਰੂਗੇ ਇਹ?
ਕਰੋ ਹੱਲ ਤੁਸੀਂ, ਅਸੀਂ ਤਾਂ ਤੁਹਾਡੇ ਅੱਗੇ ਫਰਿਆਦ ਕਰਦੇ ਹਾਂ।
ਜੀ।
ਹਾਂ, ਤੁਹਾਡੇ ਅੱਗੇ ਪੁੱਤ ਹੱਥ ਬੰਦ।
ਜਿਨ੍ਹਾਂ ਕੋਲ ਤਾਕਤ ਹੈ ਨਾ, ਦੇਖੋ ਅਸੀਂ ਤਾਂ ਤੁਹਾਡੇ ਨਾਲ ਆ, ਸਾਡੇ ਕੋਲ ਤਾਂ ਮਾਈਕ ਹੈ, ਜੇ ਇਹਦੀ ਜਗ੍ਹਾ ਹਰਾ ਪੈਨ ਹੁੰਦਾ ਫੇਰ ਤਾਂ ਕਰ ਦਿੰਦੇ।
ਹਾਂਜੀ ਹਾਂਜੀ।
ਜਿਨ੍ਹਾਂ ਕੋਲ ਤਾਕਤ ਹੈ ਉਹਨਾਂ ਨੂੰ ਸੁਨੇਹਾ ਕੀ ਦੇਣਾ?
ਉਹਨਾਂ ਨੂੰ ਸੁਨੇਹਾ ਇਹ ਦੇਣਾ ਚਾਹੀਦਾ ਵੀ ਇਹ ਸਫਾਈ ਕਰੋ, ਇਹ ਗਰੀਬਾਂ ਦਾ ਹੱਲ ਕਰੋ।
ਜੇ ਨਹੀਂ ਕਰਦੇ ਤਾਂ ਇਹਨਾਂ ਦੇ ਬੁਰੇ ਹਾਲ ਹੋਣੇ ਆ, ਫਿਰ ਇਹਨਾਂ ਦਾ ਨੁਕਸਾਨ ਹੋਣਾ ਔਰ ਭਰਪਾਈ ਨਹੀਂ ਹੋਣੀ ਉਸ ਕੰਮ ਦੀ।
ਬੁਰੇ ਹਾਲ ਹੋਣੀ ਨਹੀਂ, ਸਫਾਈ ਨਹੀਂ ਹੋਣੀ। ਬੱਚੇ ਡੁੱਬਦੇ ਸੀਗੇ, ਅਸੀਂ ਇੰਨੇ ਪਾਣੀ 'ਚ ਤਾਂ ਅਸੀਂ ਲੰਘ ਕੇ ਗਏ ਹਾਂ।
ਜੀ ਜੀ।
ਫੇਰ ਮੁੰਡਾ ਮੇਰਾ ਇੱਥੇ ਰਹਿ ਗਿਆ, ਕਹਿੰਦੇ ਜੀ ਅਸੀਂ ਤਿੰਨ ਜਣੇ ਇੱਥੇ ਰਹਿ ਲੈਂਦੇ, ਘਰਾਂ ਦੇ ਉੱਪਰ ਕੋਠਿਆਂ 'ਤੇ ਬਹਿ ਜਾਂਦੇ ਹਾਂ।
ਡੰਗਰ ਪਸ਼ੂ ਦਾ ਵੀ ਨੁਕਸਾਨ ਹੋਇਆ।
ਸਭ ਕੁਛ ਹੀ।
ਤੇ ਹਾਲ ਕੋਈ ਨਹੀਂ ਹੈਗਾ ਇੱਥੇ ਦਾ।
ਜੀ। ਤੇ ਇਹ
ਜਦ ਪਾਣੀ ਆ ਜਾਂਦਾ ਨਾ, ਫਿਰ ਵੀਡੀਓ ਬਣਾਉਣ ਆ ਜਾਂਦੇ ਵੇ kalra mohalla ਡੁੱਬ ਗਿਆ, ਵੀਡੀਓ ਬਣਾ ਬਣਾ ਕੇ ਲਿਜਾਂਦੇ ਆ।
ਪਹਿਲਾਂ ਨਹੀਂ ਆਉਂਦੇ।
ਪਹਿਲਾਂ ਨਹੀਂ ਆਂਦੇ ਨਾ, ਬਾਅਦ ਚ ਪੁੱਛਣਾ ਕਿਸੇ ਨੇ ਵੀ ਤੁਹਾਡੇ ਕੋਲ ਕੁਝ ਖਾਣੇ ਨੂੰ
ਅੱਛਾ, ਫੋਨ ਤੇ ਵੀ ਕਹਿੰਦੇ ਉਹਨੇ ਡੁੱਬ ਗਏ ਕਿ ਨਹੀਂ ਡੁੱਬ ਗਏ ਤਾਂ ਅਸੀਂ ਆਈਏ।
ਹਾਂਜੀ, ਇਦਾਂ ਵੀ ਕਹਿੰਦੇ ਆ। ਹਾਂਜੀ, ਫੇਰ ਵੀਡੀਓ ਬਣਾ ਬਣਾ ਕੇ ਲਿਜਾਂਦੇ ਆ ਫੇਰ ਖੜ ਖੜ ਕੇ। ਹਾਂਜੀ।
ਇਦਾਂ ਨਹੀਂ ਹੈਲਪ ਨਹੀਂ, ਵੀਡੀਓ ਬਣਾ ਬਣਾ ਕੇ ਲੈ ਜਾਂਦੇ ਆ।
ਉਹ ਤਾਂ ਮਜ਼ਾਕ ਉਡਾਣ ਆਉਂਦੇ ਆ।
ਹਾਂਜੀ, ਮਜ਼ਾਕ ਉਡਾਉਣ।
ਜੀ ਭਾਜੀ, ਇੱਕ ਵਾਰੀ ਤੁਸੀਂ ਮਾੜਾ ਜਿਹਾ ਸਮਝਾਓ, ਜਦੋਂ ਮੈਂ ਤੁਹਾਡੀ ਗੱਲ ਕੀਤੀ ਕਿ ਜਦੋਂ ਪਿਛਲੀ ਵਾਰ ਪਾਣੀ ਆਇਆ ਤੁਹਾਡਾ ਬੜਾ ਨੁਕਸਾਨ ਹੋਇਆ, ਭਰਪਾਈ ਉਹਦੀ ਕੋਈ ਨਹੀਂ ਆ।
ਹਾਂਜੀ ਜੀ,
ਹੁਣ ਤੁਹਾਡੇ ਸਾਰੇ ਦੇ ਮਨ 'ਚ ਚਿੰਤਾ ਹੈ ਕਿ ਤੁਸੀਂ ਆਪਣੀ ਜ਼ੁਬਾਨੀ ਦੱਸੋ।
ਠੀਕ ਹੈ। ਪਹਿਲਾਂ pb32 ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਵਾਰੀ ਕਹਿਣ 'ਤੇ ਸਾਡੇ ਆਏ ਜੀ।
ਜੀ
ਅਤੇ ਸਾਰੇ ਜਾਣੇ ਨਗਰ ਕੌਂਸਲ ਗਏ ਸੀਗੇ ਜੀ, ਮੈਡਮ ਕੋਲ ਜਿਹੜੇ ਪ੍ਰਧਾਨ ਬਣੇ ਆ, ਤਾਂ ਉਹ ਆਏ ਸੀ, ਮੌਕਾ ਦੇਖ ਕੇ ਗਏ ਸੀ, ਕਹਿੰਦੇ ਸੀਗੇ ਵੀ ਅਸੀਂ ਕੱਲ੍ਹ ਨੂੰ ਕੰਮ ਸਾਫ਼ ਸਾਫ਼ ਕਰਾ ਦੇਵਾਂਗੇ
ਜੀ।
ਇਹ ਸਵੇਰ ਨੂੰ ਕਰਾ ਦੇਵਾਂਗੇ।
ਮਤਲਬ ਕੱਲ੍ਹ ਆਏ ਸੀਗੇ?
ਸਵੇਰ ਨੂੰ। ਨਹੀਂ, ਇੱਕ ਹਫ਼ਤਾ ਪਹਿਲੇ ਆਏ ਸੀਗੇ ਜੀ।
ਇੱਕ ਹਫ਼ਤਾ ਪਹਿਲਾਂ ਕੱਲ੍ਹ ਨੂੰ ਗਿਆ ਸੀ।
ਹਾਂਜੀ, ਕੱਲ੍ਹ ਨੂੰ ਗਿਆ ਸੀਗਾ ਜੀ।
ਓਕੇ।
ਅਤੇ ਉਹ ਫਿਰ ਉਹ ਆਏ ਨਹੀਂ ਮੁੜ ਕੇ ਕੋਈ ਵੀ ਸਾਫ਼ ਕਰਾਉਣ ਜੀ। ਅਤੇ ਸਾਡਾ ਸਾਫ਼ ਕਰਾਇਆ ਜਾਵੇ। ਅਤੇ ਇੱਕ ਉਹ ਵਿਸ਼ਾਲ ਮੈਗਾ ਮੋੜ ਦੇ ਕੋਲ ਨਾ 3 ਕੁ ਫੁੱਟ ਤੋਂ ਪਾਣੀ ਲੰਘਦਾ ਜਦੋਂ ਪਾਣੀ ਆ ਜਾਂਦਾ ਜੀ, ਅਤੇ ਉਹ ਵੀ ਥੱਲੇ ਸਲੋਅ ਹੋ ਜਾਂਦੀ ਹੈ, ਉਹ ਆਲੇ ਦੁਆਲੇ ਫਿਰ ਪਾਣੀ ਫੈਲ ਜਾਂਦਾ ਜੀ, ਅਤੇ ਉਹ ਵੀ ਕੰਧ ਵੀ ਤੋੜੀ ਜਾਵੇ ਥੱਲਿਓਂ ਜੀ।
ਜੀ ਜੀ। ਉਹ ਨਿਕਾਸੀ ਸਲੋ ਹੋ ਜਾਂਦੀ ਹੈ, ਹੌਲੀ ਹੋ ਜਾਂਦੀ ਆ। ਜੀ।
ਹਾਂਜੀ,
ਇੱਥੇ ਵੀ ਲੋਕ ਰਹਿੰਦੇ ਆ।
ਇੱਥੇ ਸਾਰੇ ਆਉਂਦੀ ਆਬਾਦੀ ਸਾਰੀ ਇੱਥੇ ਹੈ ਜੀ।
ਮੈਂ ਉਹੀ ਕਿਹਾ, ਇੱਥੇ ਵੀ ਲੋਕ ਰਹਿੰਦੇ, ਇੱਥੇ ਰੋਬੋਟ ਤਾਂ ਨਹੀਂ ਰਹਿੰਦੇ।
ਜੀ ਜੀ ਜੀ। ਬਸ ਇਹੀ ਆ ਜੀ, ਸਾਡਾ ਸਫਾਈ ਕਰਾਈ ਜਾਵੇ ਅਤੇ ਉਹ ਜਿਹੜੀ ਦੀਵਾਰ ਆ ਥੱਲੇ ਉਹ ਤੋੜੀ ਜਾਵੇ ਥੱਲਿਓਂ।
ਜੀ, ਇਹਨੇ ਵੀ ਸਾਹ ਲੈਂਦੇ ਆ। ਜੀ।
ਹਾਂਜੀ।
ਅੱਛਾ, ਤੁਸੀਂ ਕਹਿੰਦੇ ਝੋਨੇ ਨਾਲੋਂ ਵੱਧ ਬੂਟੀ ਤਾਂ ਇੱਥੇ ਹੋਈ ਹੋਈ ਆ।
ਹਾਂਜੀ, ਉਹਨਾਂ ਨਾਲ ਗੱਲ ਮੈਂ।
ਹਾਂ, ਇਹ ਕਹਿੰਦੇ ਝੋਨੇ ਨਾਲੋਂ ਵੱਧ ਬੂਟੀ ਤਾਂ ਇੱਥੇ ਹੋਈ ਹੋਈ ਆ। ਪ੍ਰਸ਼ਾਸਨ ਨੂੰ ਵੈਸੇ ਵਜੇ ਕਮਾਈ ਜਰਾ ਦੇਖੋ, ਸ਼ਰਮ ਚਾਹੀਦੀ ਆ, ਥੋੜ੍ਹੀ ਜਿਹੀ ਸ਼ਰਮ ਤਾਂ ਚਾਹੀਦੀ ਆ। ਤੁਸੀਂ ਕੁਰਸੀਆਂ ਲਈ ਲੜੀ ਜਾਂਦੇ, ਪੈਸਿਆਂ ਲਈ ਲੜੀ ਜਾਂਦੇ ਆ, ਜੇ ਲੋਕਾਂ ਦੇ ਹੱਕ ਲਈ ਲੜੋ ਤਾਂ ਇਹ ਵੋਟਾਂ ਹੀ ਤੁਹਾਨੂੰ ਹੱਥਾਂ ਤੇ ਚੱਕ ਲਓਗੇ, ਨਹੀਂ ਤਾਂ ਕਹਿੰਦੇ ਅਸੀਂ ਕੁੰਡੇ ਲਾ ਲੈਣੇ ਆ ਤੁਹਾਨੂੰ ਅੰਦਰ ਬਿਠਾ ਕੇ, ਤੁਹਾਨੂੰ ਅੰਦਰ ਬਿਠਾ ਕੇ ਕੁੰਡੇ ਲਾ ਲੈਣੇ, ਫਿਰ ਸਵਾਲ ਪੁੱਛਾਂਗੇ। ਪਰ ਸਮੇਂ ਰਹਿੰਦੇ ਹੀ ਇਹਨਾਂ ਦੀ ਮਦਦ ਕਰਨੀ ਚਾਹੀਦੀ। ਇਹਨਾਂ ਦਾ ਕਸੂਰ ਕੀ ਆ? ਕਿਉਂਕਿ ਦੇਖੋ ਇਸ ਵਾਰ ਮਾਤਾ ਤੈਨੂੰ ਪਤਾ 24-25 ਕਰੋੜ ਦੀ ਨਗਰ ਕੌਂਸਲ ਆ, 24-25 ਕਰੋੜ ਸਾਡੇ ਤੁਹਾਡੇ ਸਿਰ ਤੋਂ ਇਹਨਾਂ ਨੇ ਇਕੱਠਾ ਕਰਨਾ।
ਹਾਂਜੀ ਹਾਂਜੀ, ਇਕੱਠਾ ਕਰਨਾ
ਜੇ 7-8 ਕਰੋੜ ਖਰਚ ਵੀ ਦਿੱਤਾ ਤਨਖਾਹਾਂ ਤੇ, ਤਾਂ ਵੀ 16-17 ਕਰੋੜ ਬਚਣਾ ਇਹਨਾਂ ਤੋਂ।
ਬਚਣਾ।
ਤੇ ਜੇ 16-17 ਕਰੋੜ ਗਿਆ ਜਾਂਦਾ ਕਿੱਥੇ ਜੇ ਸਾਡੇ ਤੇ ਨਹੀਂ ਲੱਗਦਾ।
ਨਹੀਂ ਜੀ, ਉਹ
ਠੀਕ ਹੈ, ਜਾਂ ਤਾਂ ਕਹੀਏ ਇਹਨਾਂ ਕੋਲ ਪੈਸੇ ਹੈ ਨਹੀਂ, ਇਹਨਾਂ ਕੋਲ ਸਾਰਾ ਕੁਛ ਹੈ, ਇੱਕ ਨੀਤ ਨਹੀਂ ਹੈਗੀ।
ਹੈਗਾ ਹੈਗਾ ਸਭ ਨੀਤ ਨਹੀਂ ਸਾਫ਼ ਹੈ,
ਸਿਰਫ ਇਹ ਮਤਲਬ ਜੇ ਪਾਣੀ ਆ ਗਿਆ ਅਸੀਂ ਨਹੀਂ ਡੁੱਬਦੇ, ਇਹਨਾਂ ਦੇ ਨੀਤਾਂ ਕਰਕੇ ਡੁੱਬਦੇ ਆ।
ਡੁੱਬਦੇ ਆ। ਇਸੇ ਕਰਕੇ ਡੁੱਬਦੇ, ਜੇ ਉਹ ਮਗਰ ਖੜਨ ਤਾਂ ਅਸੀਂ ਹੜੀਏ ਵੀ ਨਾ। ਠੀਕ ਹੈ ਜੀ।
ਜੀ। ਸ਼ੌਂਕ ਥੋੜ੍ਹੇ ਇੱਥੇ ਧੁੱਪੇ ਆਉਣ ਦਾ।
ਹਾਂਜੀ, ਇਸ ਕਰਕੇ ਪੁੱਤ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਕਰੋ ਕੁਛ।
ਜੀ ਜੀ।
ਹਾਂਜੀ
ਆ ਸੁਣ ਲਓ ਮਾਤਾ ਜੀ ਕੀ ਕਹਿ ਰਹੇ ਆ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਕਰੋ ਕੁਛ, ਕਿਉਂਕਿ ਬਾਅਦ ਚ ਆਏ ਦਾ ਕੋਈ ਫਾਇਦਾ ਨਹੀਂ ਹੈ, ਲਾਹਨਤਾਂ ਹੀ ਆ ਫਿਰ।
ਹਾਂਜੀ।
ਉਹ ਲਾਹਨਤਾਂ ਹੁਣ ਵੀ ਹੈ, ਇਹ ਕਹਿ ਨਹੀਂ ਰਹੇ ਦਿਲੋਂ ਚੰਗੇ ਆ, ਪਰ ਮੈਂ ਸੱਚ ਬੋਲ ਦਿੰਦਾ ਨੇ, ਦਿਲ ਦੀ ਆਵਾਜ਼ ਜਿਹੜੀ ਉਹ ਲਾਹਨਤਾਂ ਹੀ ਆ।
ਹਨਾ, ਸਾਰਿਆਂ ਨੂੰ ਲਾਹਨਤ ਹੈ ਜੇ ਤੁਸੀਂ ਇਹ ਕੰਮ ਨਹੀਂ ਕਰਦੇ।
ਪਾਣੀ ਤਾਂ ਸਰ ਪਹਿਲੇ ਰੁਕਿਆ ਹੋਇਆ ਨਾ ਜੀ, ਬੂਟੀ ਕਰਕੇ ਪਾਣੀ ਤਾਂ ਪਹਿਲੇ ਰੁਕਿਆ ਜੀ, ਤੇ ਮੀਂਹ ਗਾਂ ਹੋਰ ਪੈ ਗਿਆ, ਪਿੱਛੋਂ ਪਾਣੀ ਛੱਡ ਦਿੱਤਾ, ਫੇਰ ਤਾਂ ਔਖਾ ਹੋ ਜਾਣਾ ਜੀ, ਘਰਾਂ 'ਚ ਵੜਨਾ ਜੀ ਪਾਣੀ।
ਜੀ ਜੀ।
ਹਾਂਜੀ।
ਚਲੋ ਬੇਨਤੀ ਕਰਦੇ ਪ੍ਰਸ਼ਾਸਨ ਅੱਗੇ ਇਹਨਾਂ ਦੀ ਫਰਿਆਦ ਸੁਣੀ ਜਾਵੇ, ਜੇ ਨਹੀਂ ਸੁਣੀ ਜਾਂਦੀ ਫਿਰ ਜੋ ਇਹ ਕਰਨਗੇ ਸੰਘਰਸ਼ ਅਸੀਂ ਇਹਨਾਂ ਦੇ ਨਾਲ। ਤੇ ਅਸੀਂ ਹੋਰ ਜਿਹੜੇ ਸੰਸਥਾਵਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਅਸੀਂ ਰਲ ਮਿਲ ਕੇ ਆਪ ਸਹਿਯੋਗ ਕਰਕੇ ਵੀ ਅਸੀਂ ਇੱਥੋਂ ਜੇਸੀਬੀ ਲਾ ਕੇ ਮਾੜਾ ਮੋਟਾ ਕੰਮ ਤਾਂ ਸਵਾਰੀਏ ਆਪ। ਅਸੀਂ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਬੇਨਤੀ ਕਰਦੇ, ਉਹ ਵੀ ਅੱਗੇ ਆਉਣ ਤੇ ਨਾਲ ਅਸੀਂ ਵੀ ਸਹਿਯੋਗ ਕਰਦੇ ਹਾਂ। ਰਲ ਮਿਲ ਕੇ ਜੇ ਪ੍ਰਸ਼ਾਸਨ ਹੱਥ ਅੱਗੇ ਨਹੀਂ ਕਰਦਾ, ਅਸੀਂ ਆਪਣੇ ਹੱਥ ਜੋੜ ਕੇ ਇਹਨੂੰ ਅਸੀਂ ਦਰੁਸਤ ਕਰਾਈਏ, ਇਹਨੂੰ ਅਸੀਂ ਠੀਕ ਕਰਾਈਏ ਤਾਂ ਜੋ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਵੇ। ਹਾਲਾਂਕਿ ਜੇ ਪਾਣੀ ਆ ਗਿਆ ਨੁਕਸਾਨ ਤਾਂ ਹੋਣਾ ਹੀ ਹੈ ਜੇ ਪ੍ਰਸ਼ਾਸਨ ਨਹੀਂ ਜਾਗਦਾ, ਪਰ ਘੱਟ ਨੁਕਸਾਨ ਹੋਵੇ ਉਹਦੇ ਲਈ ਸਾਨੂੰ ਹੰਭਲਾ ਮਾਰਨਾ ਪੈਣਾ, ਸਾਨੂੰ ਉਪਰਾਲਾ ਕਰਨਾ ਪੈਣਾ। ਉਮੀਦ ਹੈ ਕਿ ਪ੍ਰਸ਼ਾਸਨ ਜਾਗੂਗਾ, ਨਹੀਂ ਜਾਗਦਾ ਤਾਂ ਫਿਰ ਅਸੀਂ ਹੈਗੇ ਆ। ਬਹੁਤ ਬਹੁਤ ਸ਼ੁਕਰੀਆ।